ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਅਰਜ਼ ਕਰਨ ਲੱਗੇ ਆਂ। ਚੰਗਾ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਚੀਜ਼ ਆਵੇ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ। ਕਵੀ ਦੀ ਕਲਮ ਨੇ ਸ਼ਹੀਦਾਂ ਨੂੰ ਪ੍ਰਣਾਮ ਕੀਤੀ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤੋਂ ਲੈ ਕੇ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਸਾਰੇ ਸ਼ਹੀਦਾਂ ਨੂੰ ਜਿਵੇਂ ਕਵੀ ਦੀ ਕਲਮ ਨੇ ਪ੍ਰਣਾਮ ਕੀਤੀ ਹੈ, ਮੇਰੇ ਸਾਥੀ ਜਗਤਾਰ ਸਿੰਘ ਕੌਣੀ ਤੇ ਗੁਰਮੁਖ ਸਿੰਘ ਸਿੱਧੂ ਭੁੱਟੀ ਵਾਲੀਆ ਇਉਂ ਬਿਆਨ ਕਰਨ ਲੱਗੇ ਆ ਜੀ।
ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ।
ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ।
ਗੁਰੂ ਅਰਜਨ ਦੇਵ ਮੁਰੀਦਾਂ ਦੇ ਬਣ ਗਏ ਸਰਤਾਜ ਸ਼ਹੀਦਾਂ ਦੇ।
ਗੁਰੂ ਅਰਜਨ ਦੇਵ ਮੁਰੀਦਾਂ ਦੇ ਬਣ ਗਏ ਸਰਤਾਜ ਸ਼ਹੀਦਾਂ ਦੇ।
ਜਦ ਬਹਿ ਕੇ ਤੱਤੀਆਂ ਤਵੀਆਂ ਤੇ ਜ਼ੁਲਮਾਂ ਦੀ ਅਗਨੀ ਠਾਰੀ। ਪ੍ਰਣਾਮ ਸ਼ਹੀਦਾਂ ਨੂੰ
ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ।
ਕੋਈ ਰੂਈ ਦੇ ਵਿੱਚ ਮੜ੍ਹਿਆ ਸੀ ਤੇ ਲਟ ਲਟ ਕਰਕੇ ਸੜਿਆ ਸੀ।
ਕੋਈ ਰੂਈ ਦੇ ਵਿੱਚ ਮੜ੍ਹਿਆ ਸੀ ਤੇ ਲਟ ਲਟ ਕਰਕੇ ਸੜਿਆ ਸੀ।
ਸਤ ਸਤੀ ਦਾਸ ਦਾ ਪਰਖ ਲਿਆ ਜਦ ਸੀ ਨਾ ਮੁਖੋਂ ਉਚਾਰੀ। ਪ੍ਰਣਾਮ
ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ।
ਧੰਨ ਭਾਗ ਦਿਆਲਾ ਕਹਿੰਦਾ ਸੀ ਜਦ ਵਿੱਚ ਦੇਗ ਦੇ ਬਹਿੰਦਾ ਸੀ।
ਧੰਨ ਭਾਗ ਦਿਆਲਾ ਕਹਿੰਦਾ ਸੀ ਜਦ ਵਿੱਚ ਦੇਗ ਦੇ ਬਹਿੰਦਾ ਸੀ।
ਜਦ ਦੇਗ ਉਬਾਲੇ ਖਾਂਦੀ ਸੀ ਪਈ ਚੜ੍ਹਦੀ ਨਾਮ ਖੁਮਾਰੀ। ਪ੍ਰਣਾਮ
ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ।
ਇੱਕ ਬਿੰਗ ਬਣਾ ਕੇ ਲੱਕੜੀ ਦਾ ਵਿੱਚ ਮਤੀ ਦਾਸ ਨੂੰ ਜਕੜੀ ਦਾ।
ਇੱਕ ਬਿੰਗ ਬਣਾ ਕੇ ਲੱਕੜੀ ਦਾ ਵਿੱਚ ਮਤੀ ਦਾਸ ਨੂੰ ਜਕੜੀ ਦਾ।
ਸਿੱਖ ਪਾਠ ਕਰੇ ਗੁਰਬਾਣੀ ਦਾ ਜਦ ਸਿਰ ਤੇ ਚੱਲਦੀ ਆਰੀ। ਪ੍ਰਣਾਮ
ਸ਼ਹੀਦਾਂ ਨੂੰ ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ।
ਗੁਰੂ ਨੌਵੇਂ ਤੇਗ ਬਹਾਦਰ ਨੇ, ਹਿੰਦੀਆਂ ਦੇ ਸਿਰ ਦੀ ਚਾਦਰ ਨੇ।
ਗੁਰੂ ਨੌਵੇਂ ਤੇਗ ਬਹਾਦਰ ਨੇ, ਹਿੰਦੂਆਂ ਦੇ ਸਿਰ ਦੀ ਚਾਦਰ ਨੇ।
ਵਿੱਚ ਚੌਂਕ ਚਾਂਦਣੀ ਦੇ ਬਹਿ ਕੇ ਸਿੱਖੀ ਦੀ ਸ਼ਾਨ ਸਵਾਰੀ। ਪ੍ਰਣਾਮ
ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ।
ਚਮਕੌਰ ਗੜ੍ਹੀ ਜਦ ਆਏ ਸੀ, ਦੋ ਲਾਲ ਸ਼ਹੀਦ ਕਰਾਏ ਸੀ।
ਚਮਕੌਰ ਗੜ੍ਹੀ ਜਦ ਆਏ ਸੀ, ਦੋ ਲਾਲ ਸ਼ਹੀਦ ਕਰਾਏ ਸੀ।
ਇੱਕ ਜੋੜੀ ਛੋਟੇ ਲਾਲਾਂ ਦੀ ਨੀਹਾਂ ਦੇ ਵਿੱਚ ਖਿਲਾਰੀ। ਪ੍ਰਣਾਮ
ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ।
ਕੋਈ ਸੀਸ ਤਲੀ ਤੇ ਧਰਦਾ ਸੀ ਤੇ ਸੀਸ ਬਿਨਾਂ ਧੜ ਲੜਦਾ ਸੀ।
ਕੋਈ ਸੀਸ ਤਲੀ ਤੇ ਧਰਦਾ ਸੀ ਤੇ ਸੀਸ ਬਿਨਾਂ ਧੜ ਲੜਦਾ ਸੀ।
ਐਸੇ ਮਰ ਜੀਵੇ ਸਿੱਖਾਂ ਤੋਂ ਕਈ ਵਾਰੀ ਮੌਤ ਸਿਹਾਰੀ। ਪ੍ਰਣਾਮ ਸ਼ਹੀਦਾਂ ਨੂੰ,
ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ।
ਜਦ ਵਾਰ ਪਤੰਗਾ ਲਿਖਦਾ ਏ, ਇੱਕ ਨਵਾਂ ਸਬਕ ਨਿਤ ਸਿੱਖਦਾ ਏ।
ਜਦ ਵਾਰ ਪਤੰਗਾ ਲਿਖਦਾ ਏ, ਇੱਕ ਨਵਾਂ ਸਬਕ ਨਿਤ ਸਿੱਖਦਾ ਏ।
ਅੱਜ ਦੇਸ਼ ਦੇ ਕੁੱਲ ਸ਼ਹੀਦਾਂ ਤੋਂ ਜਗਤਾਰ ਜਾਏ ਬਲਿਹਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ। ਪ੍ਰਣਾਮ ਸ਼ਹੀਦਾਂ ਨੂੰ, ਕਵੀ ਦੀ ਕਲਮ ਕਰੇ ਲੱਖ ਵਾਰੀ।